ਇਹ ਆਈਆਂ ਸੰਗਤਾਂ ਦੀ ਸੁਣ ਲਓ ਪੁਕਾਰ ਗੁਰੂ ਜੀ ਸਾਨੂੰ ਚਾਹੀਦਾ, ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਵਾ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਏ ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਇਹ ਜਦੋਂ ਦਿਲ 'ਚ ਪ੍ਰੇਮ ਦੀਆਂ ਤਾਰਾਂ ਵੱਜੀਆਂ, ਜਦੋਂ ਦਿਲ 'ਚ ਪ੍ਰੇਮ ਦੀਆਂ ਤਾਰਾਂ ਵੱਜੀਆਂ,
ਜਦੋਂ ਦਿਲ 'ਚ ਪ੍ਰੇਮ ਦੀਆਂ ਤਾਰਾਂ ਵੱਜੀਆਂ, ਜਦੋਂ ਦਿਲ 'ਚ ਪ੍ਰੇਮ ਦੀਆਂ ਤਾਰਾਂ ਵੱਜੀਆਂ,
ਸਭ ਸੰਗਤਾਂ ਜੀ ਤੇਰੇ ਦਰ ਆਈਆਂ ਭੱਜੀਆਂ, ਸਭ ਸੰਗਤਾਂ ਜੀ ਤੇਰੇ ਦਰ ਆਈਆਂ ਭੱਜੀਆਂ,
ਸਭ ਸੰਗਤਾਂ ਜੀ ਤੇਰੇ ਦਰ ਆਈਆਂ ਭੱਜੀਆਂ, ਸਭ ਸੰਗਤਾਂ ਜੀ ਤੇਰੇ ਦਰ ਆਈਆਂ ਭੱਜੀਆਂ।
ਇਹ ਸਾਨੂੰ ਖਿੱਚ ਕੇ ਲਿਆਇਆ ਤੇਰਾ ਪਿਆਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਰੀ ਸੰਗਤ ਗੁਰੂ ਜੀ ਤੇਰਾ ਜਸ ਗਾਵਦੀ, ਸਾਰੀ ਸੰਗਤ ਗੁਰੂ ਜੀ ਤੇਰਾ ਜਸ ਗਾਵਦੀ,
ਸਾਰੀ ਸੰਗਤ ਗੁਰੂ ਜੀ ਤੇਰਾ ਜਸ ਗਾਵਦੀ, ਸਾਰੀ ਸੰਗਤ ਗੁਰੂ ਜੀ ਤੇਰਾ ਜਸ ਗਾਵਦੀ।
ਕੋਨੇ ਕੋਨੇ ਵਿੱਚ ਧੁੰਮ ਪੈ ਗਈ ਤੇਰੇ ਨਾਮ ਦੀ, ਕੋਨੇ ਕੋਨੇ ਵਿੱਚ ਧੁੰਮ ਪੈ ਗਈ ਤੇਰੇ ਨਾਮ ਦੀ,
ਕੋਨੇ ਕੋਨੇ ਵਿੱਚ ਧੁੰਮ ਪੈ ਗਈ ਤੇਰੇ ਨਾਮ ਦੀ, ਕੋਨੇ ਕੋਨੇ ਵਿੱਚ ਧੁੰਮ ਪੈ ਗਈ ਤੇਰੇ ਨਾਮ ਦੀ।
ਪਾਵੇ ਮੁਕਤੀ ਜੋ ਪੜੇ ਇੱਕ ਵਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ, ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ ਸਾਨੂੰ ਚਾਹੀਦਾ।
ਇਹ ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਇਹ ਤੂੰ ਤਾਂ ਸੰਗਤਾਂ ਨੂੰ ਨਾਮ ਦਾ ਭੰਡਾਰਾ ਵੰਡਦਾ, ਤੂੰ ਤਾਂ ਸੰਗਤਾਂ ਨੂੰ ਨਾਮ ਦਾ ਭੰਡਾਰਾ ਵੰਡਦਾ।
ਤੂੰ ਤੇ ਸੰਗਤਾਂ ਨੂੰ ਨਾਮ ਦਾ ਭੰਡਾਰਾ ਵੰਡਦਾ, ਤੂੰ ਤੇ ਸੰਗਤਾਂ ਨੂੰ ਨਾਮ ਦਾ ਭੰਡਾਰਾ ਵੰਡਦਾ।
ਤੇਰੇ ਮੰਦਰ ਨਮੂਨਾ ਦਾਤਾ ਸੱਚਖੰਡ ਦਾ, ਤੇਰੇ ਮੰਦਰ ਨਮੂਨਾ ਦਾਤਾ ਸੱਚਖੰਡ ਦਾ।
ਤੇਰੇ ਮੰਦਰ ਨਮੂਨਾ ਦਾਤਾ ਸੱਚਖੰਡ ਦਾ, ਤੇਰੇ ਮੰਦਰ ਨਮੂਨਾ ਦਾਤਾ ਸੱਚਖੰਡ ਦਾ।
ਇਹ ਜਿੰਨੂੰ ਵੇਖ ਭੁੱਲ ਜਾਂਦਾ ਘਰ ਬਾਰ ਗੁਰੂ ਜੀ, ਸਾਨੂੰ ਚਾਹੀਦਾ। ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਅਣਭੋਲ ਤੇਰੇ ਨਾਮ ਦਾ ਵੈਰਾਗੀ ਹੋ ਗਿਆ, ਅਣਭੋਲ ਤੇਰੇ ਨਾਮ ਦਾ ਵੈਰਾਗੀ ਹੋ ਗਿਆ।
ਅਣਭੋਲ ਤੇਰੇ ਨਾਮ ਦਾ ਵੈਰਾਗੀ ਹੋ ਗਿਆ, ਅਣਭੋਲ ਤੇਰੇ ਨਾਮ ਦਾ ਵੈਰਾਗੀ ਹੋ ਗਿਆ।
ਝੂਠੀ ਦੁਨੀਆ ਦੇ ਧੰਦਿਆਂ ਤੋਂ ਬਾਗੀ ਹੋ ਗਿਆ, ਝੂਠੀ ਦੁਨੀਆ ਦੇ ਧੰਦਿਆਂ ਤੋਂ ਬਾਗੀ ਹੋ ਗਿਆ।
ਝੂਠੀ ਦੁਨੀਆ ਦੇ ਧੰਦਿਆਂ ਤੋਂ ਬਾਗੀ ਹੋ ਗਿਆ, ਝੂਠੀ ਦੁਨੀਆ ਦੇ ਧੰਦਿਆਂ ਤੋਂ ਬਾਗੀ ਹੋ ਗਿਆ।
ਇਹ ਤੁਸੀਂ ਗੰਢ ਦਿਓ ਨਾਮ ਵਾਲੀ ਤਾਰ ਗੁਰੂ ਜੀ, ਸਾਨੂੰ ਚਾਹੀਦਾ। ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਇਹ ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।
ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਏ ਤੁਸਾਂ ਦਾ ਦੀਦਾਰ ਗੁਰੂ ਜੀ, ਸਾਨੂੰ ਚਾਹੀਦਾ।